ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੈਗਾ ਜੀ ਸ਼ਾਮ ਦਾ, ਸਾਢੇ ਕੁ ਛੇ ਹੋਣ ਵਾਲੇ ਆ। ਤੇ ਆਪਾਂ ਬਣਾਉਣੀ ਆ ਸਬਜ਼ੀ, ਗੰਢੇ ਚੀਰ ਲਏ ਆ ਤੇ ਭਿੰਡੀਆਂ ਚੀਰ ਲਈਆਂ ਤੇ ਤੇਲ ਲਿਆ ਕੇ ਰੱਖ ਲਿਆ ਵਾ। ਤੇ ਸ਼ਾਮ ਦਾ ਰੋਟੀ ਟੁੱਕ ਕਰਦੇ ਆ ਜੀ, ਬਾਅਦ ਚ ਚੋਵਾਂਗੇ ਧਾਰ। ਤੇ ਇੱਧਰ ਸਰਦਾਰ ਜੀ ਨੇ ਪੱਠੇ ਵੱਢ ਕੇ ਰੱਖ ਲਏ ਆ, ਕਿਉਂਕਿ ਸੁਬਾਹ ਇਹਨਾਂ ਦਾ ਟਾਈਮ ਨਹੀਂ ਹੁੰਦਾ, ਸੁਬਾਹ ਜਾਣਾ ਹੁੰਦਾ ਇਹਨਾਂ ਨੇ ਖੇਤ, ਖੇਤ ਦੇ ਕੰਮ ਕਾਜ ਹੁੰਦੇ ਆ, ਤੇ ਇਸ ਲਈ ਸ਼ਾਮ ਨੂੰ ਹੀ ਪੱਠੇ ਵੱਢ ਲੈਂਦੇ ਆ। ਤੇ ਫਿਰ ਆਪਾਂ ਕੱਲ੍ਹ ਨੂੰ ਵੀ ਕੁਤਰਾਂਗੇ, ਕਿਉਂਕਿ ਰਾਤ ਦੇ ਤਾਂ ਹੁਣ ਕੁਤਰ ਲਏ ਆ। ਤੇ ਇੱਧਰ ਆਪਾਂ ਬਾਲਦੇ ਆ ਅੱਗ ਤੇ ਬਣਾਉਣੇ ਆ ਸਬਜ਼ੀ, ਨਾਲੇ ਗੁੰਨਦੇ ਆ ਆਟਾ। ਤੇ ਕੰਮ ਤਾਂ ਜੀ ਸਾਰੀ ਦਿਹਾੜੀ ਕਰਨਾ ਹੀ ਪੈਂਦੇ, ਰੋਟੀ ਟੁੱਕ ਤਾਂ ਢਿੱਡ ਮਾਰਿਆ ਕਰਨਾ ਹੀ ਪੈਂਦਾ ਸ਼ਾਮ ਨੂੰ, ਭਾਵੇਂ ਜਿੰਨੀ ਮਰਜ਼ੀ ਗਰਮੀ ਹੋਵੇ, ਪਰ ਰੋਟੀ ਬਿਨਾਂ ਨਹੀਂ ਆਪਾਂ ਰਹਿ ਸਕਦੇ, ਰੋਟੀ ਤਾਂ ਖਾਣੀ ਖਾਣੀ ਹੁੰਦੀ ਹੈ ਜੀ। ਚਲੋ ਜੀ, ਕਰਦੇ ਹਾਂ ਸਟਾਰਟ, ਲਿਆਉਣੇ ਆ ਡੱਬੀ ਬਾਲਣ ਤੇ ਬਾਲਦੇ ਆ ਅੱਗ ਤੇ ਧਰਦੇ ਆ ਸਬਜ਼ੀ। ਤਾ ਬਹੁਤ ਲੱਗਾ ਪਿਆ ਵਾ, ਸ਼ਾਇਦ ਕਿਸੇ ਪਾਸਿਓਂ ਮੀਂਹ ਆ ਜੇ, ਇੰਨਾ ਕੁ ਸੂਰਜ ਦੀ ਟੁਕੜੀ ਰਹਿ ਗਈ ਛਿਪਣ ਵਾਲੀ। ਤੇ ਚਲੋ ਜੀ, ਕਰਗੇ ਕੰਮ ਸਟਾਰਟ ਆਪਦਾ ਸ਼ਾਮ ਦਾ। ਅੱਗ ਲਈ ਆਪਾਂ ਬਾਲ ਜੀ, ਤੇ ਉੱਧਰੋਂ ਆਟਾ ਵੀ ਕੱਢ ਲਿਆਂਦਾ, ਤੇ ਨਾਲ ਦੀ ਨਾਲ ਆਪਾਂ ਸਬਜ਼ੀ ਬਣਦੇ ਬਣਦੇ ਆਟਾ ਗੁੰਨ ਲਾਂਗੇ। ਤੇ ਇੱਧਰ ਤਵਾ ਸੀਗਾ ਭਾਰਾ ਤੇ ਉਹਦੀ ਡੰਡੀ ਗਈ ਟੁੱਟ, ਹੁਣ ਔਖਾ ਹੋਇਆ ਪਿਆ ਵਾ ਚੱਕਣਾ ਲਾਹੁਣਾ। ਠੰਡਾ ਤਵਾ ਉੱਤੇ ਰੱਖਿਆ ਜਾਂਦਾ, ਜਦੋਂ ਗਰਮ ਹੋ ਜਾਂਦਾ ਉਦੋਂ ਔਖਾ ਹੋ ਜਾਂਦਾ ਲਾਹੁਣਾ। ਤੇ ਚਲੋ ਜੀ, ਆਪਾਂ ਕਰਦੇ ਹਾਂ ਕੰਮ, ਜਿੰਨਾ ਮਰਜ਼ੀ ਗਰਮੀ ਦੇ ਵਿੱਚ ਕਹਿ ਲਈਏ ਟਾਈਮ ਨਾਲ ਵਿਹਲੇ ਹੋ ਜਾਂਗੇ, ਪਰ ਗਰਮੀ ਦੇ ਦਿਨ ਇਹੋ ਜਿਹੇ ਹੁੰਦੇ ਆ, ਨੌ ਦਸ ਐਵੇਂ ਹੀ ਵੱਜ ਜਾਂਦੇ ਆ। ਤੇ ਜਦ ਕਿ ਸਰਦੀਆਂ ਦੇ ਵਿੱਚ ਬੰਦਾ ਸੱਤ ਸਾਢੇ ਸੱਤ ਵਜੇ ਨੂੰ ਵਧੀਆ ਵਿਹਲਾ ਹੋ ਜਾਂਦਾ ਕੰਮ ਕਾਰ ਕਰਕੇ। ਇਹੋ ਜਿਹੀਆਂ ਜੀ ਘਰੇਲੂ ਗੱਲਾਂ ਬਾਤਾਂ ਹੈ ਨਾ ਜ਼ਿੰਦਗੀ ਦੀਆਂ, ਕੰਮ ਧੰਦਿਆਂ ਦੇ ਵਿੱਚ ਆਈਂ ਔਰਤ ਦਾ ਚਾਰ ਦੀਵਾਰੀ ਦੇ ਵਿੱਚ ਹੀ ਟਾਈਮ ਲੰਘ ਜਾਂਦਾ, ਸਾਰੀ ਜ਼ਿੰਦਗੀ ਇਹੀ ਲੰਘ ਜਾਂਦੀ ਹੈ ਇੱਕ ਔਰਤ ਦੀ ਚਾਰ ਦੀਵਾਰੀ ਦੇ ਵਿੱਚ ਹੀ ਨਿੱਕੇ ਨਿੱਕੇ ਕੰਮ ਕਰਦਿਆਂ ਦੀ। ਤੇ ਚਲੋ ਜੀ, ਕੜਾਹੀ ਗਰਮ ਹੋ ਗਈ, ਆਪਾਂ ਪਾ ਲਈਏ ਤੇਲ ਵਿੱਚ ਤੇ ਸਬਜ਼ੀ ਬਣਾ ਲਈਏ। ਲਓ ਜੀ, ਸੱਤ ਵੱਜ ਗਏ ਆ, ਰੋਟੀ ਲਾ ਲਈ ਆਪਾਂ ਤੇ ਲੇਟੀ ਵਾਲਾ ਪਤੀਲਾ ਧਰਤਾ ਤੇ ਇੰਨੀ ਕੁ ਆਪਾਂ ਲੇਟੀ ਪਾਵਾਂਗੇ ਮੱਝ ਨੂੰ। ਤੇ ਲੇਟੀ ਦੇ ਵਿੱਚ ਥੋੜ੍ਹੀ ਜਿਹੀ ਮੇਥੀ ਦਾਣਾ, ਆਹ ਮੇਥੀ ਦਾਣਾ ਜੀ ਆਪਾਂ ਪੰਜਾਹ ਗ੍ਰਾਮ ਇਹ ਪਾਉਣੇ ਆ ਵਿੱਚ, ਤੇ ਇੰਨੀ ਕੁ ਆਪਾਂ ਲੇਟੀ ਪਾਉਣੀ, ਕਬਲਾ ਕੁ ਡੇਢ ਦੋ ਕਿਲੋ ਲੇਟੀ ਹੋਊਗੀ ਇਹ। ਤੇ ਪੰਜਾਹ ਗ੍ਰਾਮ ਆਪਾਂ ਮੇਥੀ ਦਾਣਾ ਪਾਉਣਾ, ਮੇਥੇ ਨਹੀਂ ਗੇ ਜੀ ਇਹ, ਮੇਥੀ ਦਾਣਾ ਜਿਹੜਾ ਬਰੀਕ ਵਾਲਾ ਹੁੰਦਾ ਵਾ, ਤੇ ਉਹ ਆਪਾਂ ਪੰਜਾਹ ਗ੍ਰਾਮ ਦੀ ਕੁੱਪੀ ਇਹ ਮਿਣ ਕੇ ਪਾਵਾਂਗੇ ਇਹਦੇ ਵਿੱਚ।
ਤੇ ਉਧਰ ਆਪਾਂ ਪਸ਼ੂ ਪਾਣੀ ਪਿਆਉਣ ਲੱਗੇ ਆ। ਪਸ਼ੂ ਪਾਣੀ ਪਿਆ ਕੇ ਅੰਦਰ ਕਰ ਦਾਂਗੇ। ਧੂੰਆਂ ਪਾਤਾ ਜੀ, ਧੂੰਆਂ ਨਿਕਲ ਰਿਹਾ ਓਏ ਤੇ ਮੱਛਰ ਨਿਕਲ ਜੂ ਤੇ ਮੱਛਰਦਾਨੀ ਛੱਡ ਦਿੰਨੇ ਪਸ਼ੂ ਅੰਦਰ ਕਰਕੇ। ਤੇ ਕੱਟੀ ਵੀ ਰੰਭੀ ਜਾਂਦੀ ਆ ਤੇ ਆਪਾਂ ਚੋਲ ਗਏ ਧਾਰ। ਜੇ ਇੱਧਰ ਰੋਟੀ ਟੁੱਕ ਵੱਲ ਹੋ ਗਏ ਤਾਂ ਪਸ਼ੂਆਂ ਨੂੰ ਕਵੇਲਾ ਹੋ ਗਿਆ ਜੀ। ਇਕੱਲੇ ਬੰਦੇ ਦਾ ਕੋਈ ਹਾਲ ਨਹੀਂ, ਜਾਂ ਤਾਂ ਪਸ਼ੂਆਂ ਦਾ ਕੰਮ ਹੁੰਦਾ ਤੇ ਜਾਂ ਰੋਟੀ ਟੁੱਕ ਦਾ ਕਵੇਲਾ ਹੋ ਜਾਂਦਾ ਮੁੜ ਕੇ। ਆਈਂ ਜ਼ਿੰਦਗੀ ਲੰਘੀ ਜਾਂਦੀ ਹੈ ਜੀ ਔਖਿਆਈ ਸਖਿਆਈ ਨਾਲ। ਚਲੋ ਜੀ, ਮੱਝ ਨੇ ਪਾਣੀ ਪੀ ਲਿਆ, ਉਹਨੂੰ ਤੇ ਦੂਜੀਆਂ ਨੂੰ ਪਿਆ ਪਿਆ ਅੰਦਰ ਕਰ ਦਾਂਗੇ ਤੇ ਬਾਅਦ ਚ ਤਾਂ ਚੋਲਾਂਗੇ ਧਾਰ ਤੇ ਉਦੋਂ ਨੂੰ ਪਾਣੀ ਗਰਮ ਹੋ ਜੂ, ਫਿਰ ਆਪਾਂ ਪਾ ਦਾਂਗੇ ਲੇਟੀ। ਠੀਕ ਹੈ ਜੀ। ਲਓ ਜੀ, ਰਾਤ ਦੇ ਅੱਠ ਵੱਜ ਗਏ ਆ ਜੀ ਤੇ ਆਪਾਂ ਪਸ਼ੂ ਮਾਲ ਡੰਗਰ ਅੰਦਰ ਬੰਨ੍ਹਤਾ ਵਾ, ਰੋਟੀ ਟੁੱਕ ਸਾਂਭ ਲਿਆ। ਲੇਟੀ ਵੀ ਆਪਣੀ ਅੱਧੀ ਕੁ ਰਿੱਝ ਗਈ ਆ, ਕੁਛ ਰਿੱਝੀ ਜਾਊਗੀ। ਚਲੋ ਜੀ, ਕੰਮਾਂ ਕਰਦਿਆਂ ਨੂੰ ਹਨੇਰਾ ਹੋ ਗਿਆ ਤੇ ਘਰੇਲੂ ਕੰਮ ਤਾਂ ਇਹੋ ਜਿਹੇ ਹੁੰਦੇ, ਵਿੱਚ ਹੋਰ ਕੰਮ ਨਿਕਲਿਆ, ਕਿਤੇ ਉੱਧਰ ਹੱਥ ਪਾ ਲਿਆ ਕੰਮ ਨੂੰ, ਕਿਤੇ ਉੱਧਰ ਪਾ ਲਿਆ। ਆਈਂ ਚੱਲਦਾ ਰਹਿੰਦਾ ਜੀ ਜ਼ਿੰਦਗੀ ਦਾ ਸਫ਼ਰ। ਤੇ ਮਿਲਦੇ ਆ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਕਰਕੇ ਵੀ ਜ਼ਰੂਰ ਦੱਸਿਆ ਕਰੋ ਵੀ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਠੀਕ ਹੈ ਜੀ, ਓਕੇ, ਬਾਏ।